ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਖੜੇ ਆ ਜਮਸ਼ੇਰ ਪੈਟਰੋਲ ਪੰਪ ਤੇ। ਜਮਸ਼ੇਰ ਪੈਟਰੋਲ ਪੰਪ ਤੇ ਅੱਜ ਤੁਹਾਨੂੰ ਅਨੋਖਾ ਨਜ਼ਾਰਾ ਦਿਖਾ ਲੈਣਾ ਆ। ਮਤਲਬ ਤੇਲ ਪਾਉਣ ਆਉਂਦੇ ਆ ਸਾਰੇ ਜਣੇ, ਕੋਈ ਕਾਰਾਂ ਵਿੱਚ ਆਉਂਦਾ ਆ, ਕੋਈ ਮੋਟਰਸਾਈਕਲਾਂ ਤੇ ਆਉਂਦਾ ਆ ਤੇ ਕੋਈ ਆਉਂਦਾ ਆ ਟਰੈਕਟਰਾਂ ਦੇ ਉੱਤੇ। ਪਰ ਅੱਜ ਇੱਕ ਅਨੋਖਾ ਪ੍ਰਾਣੀ ਜਿਹੜਾ ਉਹ ਤੇਲ ਪਵਾਉਣ ਜਿਹੜਾ ਪੈਟਰੋਲ ਪੰਪ ਤੇ ਆਇਆ ਆ। ਸੋ ਆਜੋ ਤੁਹਾਨੂੰ ਦਿਖਾਲਦੇ ਆ, ਨਾਲੇ ਉਹਦੇ ਨਾਲ ਕਰਦੇ ਆ ਗੱਲਬਾਤ। ਤੇ ਉਹਨੇ ਤੇ ਨਹੀਂ ਬੋਲਣਾ, ਚਲੋ ਜਿਹੜਾ ਉਹਨੂੰ ਲੈ ਕੇ ਆਇਆ ਉਹ ਭਰਾ ਬੋਲੂਗਾ। ਆਹ ਦੇਖੋ ਜੀ, ਆਹ ਦੇਖੋ, ਆ ਉਹ ਦੰਦੀ ਵੱਢਤੀ ਭਰਾ ਮੇਰੇ, ਦੰਦੀ ਵੱਢਤੀ। ਓਏ ਓਏ ਓਏ, ਹੈਲੋ ਹੈਲੋ ਹੈਲੋ, ਕਿੱਦਾਂ ਭਾਜੀ? ਭਾਈ, ਇਹ ਤੇਲ ਪਾਉਣ ਆਇਆ, ਮਤਲਬ ਜਿੱਦਾਂ ਮਤਲਬ ਪੈਸੇ ਪੂਸੇ ਜ਼ਿਆਦਾ ਹੀ ਨਾ ਇਹ ਲੈ ਲੈਣ ਤਾਂ ਕਰਕੇ?
ਨਹੀਂ, <laughs> ਉਦਾਂ ਹੀ ਲੈ ਕੇ ਆਇਆ ਘੁਮਾਉਣ ਲਈ ਭਾਈ।
ਘੁਮਾਉਣ। ਯਾਰ, ਇਹ ਤੇਰੇ ਮੋਢੇ ਤੇ ਬੈਠਾ, ਚੱਕਰ ਕੀ?
ਇਹਨੇ ਕਿਤੇ ਨਹੀਂ ਜਾਣਾ ਭਾਈ, ਏਦਾਂ ਹੀ ਰਹਿਣਾ ਇਹਨੇ ਬਸ।
ਹਾਂਜੀ?
ਏਦਾਂ ਹੀ ਰਹਿਣਾ ਇਹਨੇ ਸਾਰੀ ਦਿਹਾੜੀ।
ਨਹੀਂ, ਉੜਦਾ ਉੜਦਾ ਨਹੀਂ ਇਹ?
ਨਹੀਂ ਨਹੀਂ, ਉੜ ਵੀ ਜਾਵੇ ਵਾਪਸ ਆ ਜਾਂਦਾ ਘਰੇ।
ਤੇ ਜਦੋਂ ਕਦੇ ਰਿਸ਼ਤੇਦਾਰਾਂ ਦੇ, ਭਾਜੀ ਇੱਧਰਲੇ ਪਾਸੇ ਆਓ ਮਾੜਾ ਜਿਹਾ। ਜਦੋਂ ਭਾਜੀ ਕਿਤੇ ਰਿਸ਼ਤੇਦਾਰਾਂ ਦੇ ਜਾਂਦਾ, ਉਦੋਂ ਵੀ ਨਾਲ ਹੀ ਜਾਂਦਾ ਇਹ?
ਲੈ ਜਾਈਦਾ ਨਾਲ ਹੀ।
ਤੇ ਉਹ ਮਗਰ ਨਿਆਣਿਆਂ ਦੇ ਨਾਲ, ਉਹਨਾਂ ਨਾਲ ਵੀ ਇਦਾਂ ਹੀ ਰਹਿੰਦਾ?
ਉਹਨਾਂ ਨਾਲ ਵੀ ਏਦਾਂ ਬਸ।
ਤੇ ਇਹ ਨਿਗਾਹ ਰੱਖਦਾ ਮਸ਼ੀਨਾਂ ਤੇ ਪੂਰਾ, ਜਦੋਂ ਉਹ ਕਹਿੰਦੇ ਇੱਧਰ ਦੇਖੋ ਜੀ ਆ?
ਉਹਨਾਂ ਨੂੰ ਪੁੱਛ ਲਓ।
ਨਹੀਂ ਨਹੀਂ, ਇਹ ਰੱਖਦਾ ਕਿ ਨਹੀਂ?
ਇਹ ਵੀ ਰੱਖਦਾ।
ਜਦੋਂ ਕਹਿੰਦੇ ਵੀ ਇੱਧਰ ਦੇਖਿਓ ਜੀ ਮੀਟਰ ਵੱਲ, ਉਹ ਦੇਖਦਾ ਇਹ?
ਦੇਖਦਾ।
ਦੇਖਦਾ ਆ? ਹਾਂਜੀ ਭਾਈ, ਤੁਸੀਂ ਮੀਟਰ ਵੱਲ ਦੇਖਦੇ ਆ? ਹੈਲੋ ਹੈਲੋ ਭਾਜੀ, ਭਾਜੀ, ਤੁਸੀਂ ਮੀਟਰ ਵੱਲ ਦੇਖਦੇ? ਨਹੀਂ, ਉਹ ਜਵਾਬ ਨਹੀਂ ਹੈਂ?
ਦੰਦੀ ਨਾਲ ਵਢਾ ਲਈ। ਦੰਦੀ ਨਾਲ ਵਢਾ ਲਈ।
ਚੱਲ ਦੰਦੀ ਯਾਰ ਵੱਢ ਦੇਵੇ ਭਰਾ। ਹੈਲੋ, ਉਹਨੇ ਪਰੇ ਨੂੰ ਮੂੰਹ ਕਰ ਲਿਆ।
ਬੋਲਦਾ, ਹੌਲੀ ਹੌਲੀ ਬੋਲਦਾ।
ਭਾਈ, ਕਿੰਨੇ ਚਿਰ ਦਾ ਹੋ ਗਿਆ ਇਹ?
ਇਹ ਭਾਈ ਹੋ ਗਏ, ਮੈਨੂੰ ਤਾਂ ਘੱਟੋ ਘੱਟ 4 ਮਹੀਨੇ ਹੋ ਗਏ ਲਿਆਂਦੇ ਨੂੰ। ਮੈਂ ਸ਼ਾਹਕੋਟ ਤੋਂ ਲੈ ਕੇ ਆਇਆ ਸੀ।
ਅੱਛਾ, ਬੋਲਦਾ ਵੀ ਆ?
ਬੋਲਦਾ।
ਮਾੜਾ ਗੱਲ ਕਰੀਂ ਤਾਂ ਇਹਦਾ।
ਏਦਾਂ ਨਹੀਂ, ਆਪਣੀ ਮਰਜ਼ੀ ਨਾਲ ਬੋਲਣਾ ਉਹਨੇ।
ਮਰਜ਼ੀ ਦਾ ਮਾਲਕ ਹੈ ਇਹ?
ਮਰਜ਼ੀ ਦਾ ਮਾਲਕ ਹੀ ਆ।
ਤੇ ਪੈਸੇ ਤੇਲ ਪਾਉਣ ਦੇ ਇਹਨੇ ਦਿੱਤੇ ਕਿ ਤੂੰ ਦਿੱਤੇ?
ਨਹੀਂ, ਪੈਸੇ ਤਾਂ ਮੈਂ ਹੀ ਦਿੱਤੇ ਆ, ਇਹਨੇ ਥੋੜਾ ਕਰੇ।
ਨਹੀਂ, ਮੈਂ ਖਰੇ ਬਟੂਆ ਉਹਦੇ ਕੋਲ ਆ, ਭਾਬੀ ਨੇ ਨਾਲ ਭੇਜਿਆ ਹੋਵੇ ਵੀ ਹਾਂ ਵੀ ਜ਼ਿਆਦਾ ਨਾ ਦਿਆਂ ਮੈਂ ਕਿਤੇ।
ਨਹੀਂ ਨਹੀਂ।
ਨਹੀਂ, ਪੈਸੇ ਤੂੰ ਦਿੱਤੇ, ਬਟੂਆ ਤੇਰੇ ਕੋਲ ਹੀ ਆ?
ਮੇਰੇ ਕੋਲ ਹੀ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਇਹ ਤੁਹਾਨੂੰ ਕਹਿੰਦਾ ਤਾਂ ਨਹੀਂ ਕੁਛ?
ਨਹੀਂ।
ਹੱਥ ਲਾ ਕੇ ਦਿਖਾਓ ਤਾਂ।
ਦੰਦੀ ਵੱਢਦਾ ਮੇਰੇ।
ਦੰਦੀ ਵੱਢਦਾ? ਤੇ ਕਿੰਨੀ ਕੁ ਜ਼ੋਰ ਦੀ ਨਾਲ ਵੱਢਦਾ ਦੰਦੀ? ਹਾਈ ਤਾਂ ਨਹੀਂ ਹੁੰਦੀ? ਹੈਂ? ਭਾਜੀ, ਆਹ ਦੇਖੋ, ਪੈਟਰੋਲ ਪੰਪ ਤੇ ਤੁਸੀਂ ਦੇਖੋ ਬੰਦੇ ਆਉਂਦੇ ਤੇਲ ਪਾਉਣ, ਤੋਤਾ ਯਾਰ ਤੇਲ ਪਾਉਣ ਆਇਆ ਹੈ।
ਵਧੀਆ ਜੀ, ਵਧੀਆ ਗੱਲ ਆ।
ਨਹੀਂ, ਮਤਲਬ ਮੈਨੂੰ ਯਾਰ ਬੜੀ ਹੈਰਾਨੀ ਦੀ ਗੱਲ ਲੱਗੀ ਆ ਵੀ ਬੰਦੇ ਤੇ ਤੇਲ ਪਾਉਣ ਆਉਂਦੇ ਆ, ਮੈਂ ਪੈਟਰੋਲ ਪੰਪ ਤੇ ਤੋਤਾ ਪਹਿਲੀ ਵਾਰ ਤੇਲ ਪਾਉਣ ਆਇਆ।
ਤੋਤੇ ਨੇ ਮੀਟਰ ਦੇਖਣਾ ਹੁੰਦਾ।
ਹੁਣ ਇਹ ਨਹੀਂ ਪਤਾ, ਅੱਛਾ, ਮੀਟਰ ਦੇਖਦਾ, ਇਹ ਨਹੀਂ ਪਤਾ ਵੀ ਤੇਲ ਪਾਉਣ ਭਰਾ ਆਇਆ ਕਿ ਤੋਤਾ ਭਰਾ ਨੂੰ ਲੈ ਕੇ ਆਇਆ। ਨਾਲ ਹੀ ਆ। ਭਾਈ, ਅੱਗੇ ਵੀ ਕੋਈ ਆਇਆ ਏਦਾਂ ਤੇਲ ਪਾਉਣ?
ਨਹੀਂ ਜੀ, ਇਹ ਪਹਿਲੀ ਵਾਰੀ ਆਇਆ ਵਾ।
ਪਹਿਲੀ ਵਾਰ ਆਇਆ?
ਹਾਂ, ਪਹਿਲੀ ਵਾਰ।
ਤੁਸੀਂ ਨਹੀਂ ਦੇਖਿਆ?
ਨਾ, ਨਾ।
ਮੈਂ ਵੀ ਆਪ ਯਾਰ ਹੈਰਾਨਗੀ ਦੀ ਗੱਲ ਆ। ਇੱਧਰ ਵੱਡੇ ਭਾਜੀ, ਅੰਕਲ ਜੀ, ਅੰਕਲ ਜੀ, ਅੰਕਲ ਜੀ ਡਰ ਗਏ। ਯਾਰ ਤੂੰ ਭਾ ਕਦੇ ਦੇਖਿਆ ਏਦਾਂ ਤੋਤਾ ਤੇਲ ਪਾਉਣ ਆਇਆ?
ਨਹੀਂ ਨਹੀਂ, ਮੈਂ ਤਾਂ ਨਹੀਂ ਦੇਖਿਆ।
ਯਾਰ ਅਨੋਖੀ ਗੱਲ ਆ, ਦੇਖ ਲਓ ਜਮਸ਼ੇਰ ਪੈਟਰੋਲ ਪੰਪ ਦੇ ਉੱਤੇ ਇੱਕ ਤੋਤਾ ਜਿਹੜਾ ਤੇਲ ਪਾਉਣ ਆਇਆ ਸੀਗਾ ਤੇ ਝੂਟੇ ਵੀ ਲੈਣ ਆਇਆ ਹੋ ਸਕਦਾ ਹੈ ਨਾ।
ਫਸਟ ਟਾਈਮ ਹੀ ਦੇਖਿਆ।
ਤੁਸੀਂ ਉਹਦਾ ਭਾਜੀ ਜਾਨਵਰਾਂ ਨੂੰ ਪਿਆਰ ਕਰਦੇ, ਪੰਛੀਆਂ ਨੂੰ ਪਿਆਰ ਕਰਦੇ?
ਬਹੁਤ ਬਹੁਤ।
ਤੇ ਯਾਰ ਮੈਂ ਵੀ ਜਿੱਦਾਂ ਬਰਡਸ ਲਵਰ ਆ, ਮੈਂ ਵੀ ਇੱਕ ਜਿੱਦਾਂ ਜਾਨਵਰਾਂ ਨੂੰ ਵੀ ਪਿਆਰ ਕਰਦਾ। ਮੈਂ ਜਿਹੜਾ ਵੀ ਮਨੁੱਖ ਜਨਮ ਲੈ ਕੇ ਇਸ ਦੁਨੀਆ ਦੇ ਉੱਤੇ ਆਇਆ, ਮੈਂ ਉਹਨੂੰ ਪਿਆਰ ਕਰਦਾ ਹਾਂ। ਤੇ ਮੈਂ ਤਾਂ ਕਰਕੇ ਦਿਖਾਲਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਵੀ ਆਹ ਜਿਹੜਾ ਤੋਤਾ ਸਾਹਿਬ ਆ ਗਏ ਆ। ਅੰਕਲ, ਤੁਸੀਂ ਵੀ ਰੱਖਿਆ ਕਦੇ ਕੋਈ ਜਾਨਵਰ?
ਨਹੀਂ, ਅਸੀਂ ਰੱਖਿਆ ਤੋਤਾ।
ਨਹੀਂ, ਹੋਰ ਕੋਈ ਜਾਨਵਰ?
ਨਹੀਂ ਨਹੀਂ, ਕੁਛ ਨਹੀਂ ਰੱਖਿਆ ਆਪਾਂ।
ਉਹਦਾ ਸ਼ੌਂਕ ਹੈਗਾ?
ਨਹੀਂ, ਸ਼ੌਂਕ ਆਪਾਂ ਆਹ ਗੱਡੀ ਚਲਾਉਣ ਦਾ ਸ਼ੌਂਕ ਆ।
ਨਹੀਂ, ਗੱਡੀ ਤੇ ਕਈ ਜਣੇ ਏਦਾਂ ਬੰਦ ਰੱਖੇ ਹੁੰਦੇ ਆ।
ਨਹੀਂ ਨਹੀਂ, ਬੰਦ ਕੁਛ ਨਹੀਂ ਰੱਖਿਆ ਆਪਾਂ।
ਨਹੀਂ ਰੱਖਿਆ? ਚਲੋ ਅਗਲੀ ਵਾਰ ਨੂੰ ਰੱਖਿਓ, ਅਗਲੇ ਜਨਮ 'ਚ। ਅੰਕਲ ਹੁਣੀ ਹੱਸਦੇ ਆ। ਤੇ ਆਹ ਦੇਖ ਲਓ ਦੋਸਤੋ, ਆਹ ਜਿੱਦਾਂ ਨਾ ਜਦੋਂ ਭਾਜੀ ਹੁਣਾਂ ਨੇ ਇਦਾਂ ਦੱਸਿਆ ਵੀ ਆਹ ਮੀਟਰ ਤੇ ਦਾ ਚੈੱਕ ਕਰਿਓ ਬਈ ਆਹ ਪੈਸੇ ਤੁਹਾਡੇ ਫੀਡ ਕਰਤੇ ਆ, ਉਹਨੇ 200 ਦਾ ਤੇਲ ਪਾਉਣਾ ਸੀ। ਤੇ ਤੋਤਾ ਉਦੋਂ ਨਾਲ ਹੀ ਇੱਧਰ ਨੂੰ ਦੇਖਣ ਲੱਗ ਪਿਆ। ਉਦੋਂ ਮੇਰਾ ਧਿਆਨ ਤੋਤੇ ਵੱਲ ਨੂੰ ਗਿਆ। ਮੈਂ ਕਿਹਾ ਦੇਖ ਲਓ ਕਿੰਨਾ ਸਿਆਣਾ ਆ, ਉਹ ਦੇਖਦਾ ਆ ਵੀ ਮੇਰੇ ਮਾਲਕ ਦੇ ਨਾਲ ਹੇਰਾ ਫੇਰੀ ਨਾ ਹੋ ਜਾਵੇ। ਸੋ ਦੋਸਤੋ, ਆਹ ਜਿਹੜੀਆਂ ਗੱਲਾਂ ਬਾਤਾਂ ਅੱਜ ਜਮਸ਼ੇਰ ਪੈਟਰੋਲ ਪੰਪ ਤੇ ਹੋਈਆਂ, ਉਹ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕੀਤੀ ਆ। ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਵੀ ਦੱਸ ਦਿਓ ਜੀ। ਧੰਨਵਾਦ।